ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Jagbani ਟੀਵੀ ਤੁਹਾਨੂੰ ਲੜੀਵਾਰ ਹੀ ਪਵਿੱਤਰ ਗੁਰਧਾਮਾਂ ਦੇ ਦਰਸ਼ਨ ਕਰਵਾ ਰਿਹਾ ਹੈ ਤੇ ਅੱਜ ਅਸੀਂ ਤੁਹਾਨੂੰ ਐਸੇ ਅਸਥਾਨ ਦੇ ਦਰਸ਼ਨ ਕਰਾਵਾਂਗੇ ਜਿਸ ਦਾ ਨਾਮ ਹੈ bulandpuri, ਜਿੱਥੇ ਬੁਲੰਦ ਨਿਸ਼ਾਨ ਸਾਹਿਬ ਸਥਾਪਿਤ ਕੀਤਾ ਗਿਆ ਹੈ ਤੇ ਜਿਸ ਨੇ ਸੰਸਾਰ ਭਰ 'ਚ ਇਸ ਸਥਾਨ ਦਾ ਨਾਮ ਬੁਲੰਦੀ ਦੇ ਉੱਤੇ ਪਹੁੰਚਾ ਦਿੱਤਾ ਹੈ। ਜੀ ਹਾਂ, ਦਰਬਾਰ ਸ਼੍ਰੀ guru granth sahib, ਜਿਸ ਦੇ ਦਰਸ਼ਨ ਕਰਦੇ ਹੀ ਮਨ ਨਿਹਾਲ ਹੋ ਜਾਂਦਾ ਹੈ। ਆਓ ਆਪਾਂ ਵੀ ਕਰਦੇ ਹਾਂ ਇਸ ਸਥਾਨ ਦੇ ਦਰਸ਼ਨ।
ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ, ਜਨਮ ਮਰਨ ਦੁਖ ਜਾਏ।
ਨਕੋਦਰ ਤੋਂ ਥੋੜੀ ਦੂਰ ਸਥਿਤ ਦਰਬਾਰ ਸ਼੍ਰੀ guru granth sahib ਜੀ bulandpuri ਸਾਹਿਬ ਸਾਰੀ ਦੁਨੀਆ 'ਚ ਰੂਹਾਨੀ ਚਾਨਣ ਮੁਨਾਰੇ ਵਜੋਂ ਪ੍ਰਸਿੱਧ ਹੈ। ਦਰਬਾਰ ਸਾਹਿਬ ਦੀ ਸੱਤ ਮੰਜ਼ਲਾਂ ਵਾਲੀ ਵਿਸ਼ਾਲ ਇਮਾਰਤ ਖੂਬਸੂਰਤੀ ਕਾਰਨ ਖਿੱਚ ਦਾ ਕੇਂਦਰ ਬਣੀ ਹੋਈ ਹੈ। ਇਸ ਦੇ ਨਾਲ ਹੀ ਸਿੱਖ ਕੌਮ ਦੀ ਚੜ੍ਹਦੀ ਕਲਾ ਤੇ ਸ਼੍ਰੀ guru granth sahib ਜੀ ਦੀ ਇਲਾਹੀ ਮੌਜੂਦਗੀ ਅਤੇ ਖਾਲਸਾ ਪੰਥ ਦੀਆਂ ਉੱਚੀਆਂ ਛਾਲਾਂ ਦਾ ਪ੍ਰਤੀਕ ਇਸ ਪਾਵਨ ਗੁਰਧਾਮ ਦਾ ਨਿਸ਼ਾਨ ਸਾਹਿਬ ਸੰਸਾਰ ਭਰ 'ਚ ਵਿਸ਼ੇਸ਼ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ, ਜਿਸ ਦੇ ਦਰਸ਼ਨ ਤਿੰਨ ਕਿਲੋਮੀਟਰ ਦੀ ਦੂਰੀ ਤੋਂ ਹੀ ਹੋ ਜਾਂਦੇ ਨੇ। ਇਸ ਦੀ ਉਚਾਈ ਦੋ ਸੌ ਪਚਵੰਜਾ ਫੁੱਟ ਤੇ ਵਜ਼ਨ ਇੱਕੀ ਪੁਆਇੰਟ ਇੱਕੀ ਟਨ ਹੈ। ਇਸ ਹਾਈਡ੍ਰੋਲਿਕ ਨਿਸ਼ਾਨ ਸਾਹਿਬ ਨੂੰ ਚੌਵੀ ਫਰਵਰੀ ਦੋ ਹਜ਼ਾਰ ਸੋਲਾਂ 'ਚ ਝੁਲਾਇਆ ਗਿਆ ਸੀ, ਜਿਸ ਨੂੰ ਦੁਨੀਆ ਦਾ ਸਭ ਤੋਂ ਉੱਚਾ ਨਿਸ਼ਾਨ ਸਾਹਿਬ ਹੋਣ ਦਾ ਮਾਣ ਹਾਸਲ ਹੈ। ਇਸ ਨੂੰ ਹਾਈਡ੍ਰੋਲਿਕ ਜੈਕ ਨਾਲ ਉੱਪਰ ਤੋਂ ਹੇਠਾਂ ਕੀਤਾ ਜਾ ਸਕਦਾ ਹੈ। ਤੇਜ਼ ਹਵਾਵਾਂ ਤੇ ਬਾਰਿਸ਼ ਨਾਲ ਇਸ ਦੀ ਫਰਲ ਦਾ ਕੱਪੜਾ ਵੀ ਨਹੀਂ ਫਟਦਾ। ਇਸ ਤੇ ਲੱਗਾ ਖੰਡਾ ਸਾਹਿਬ ਨੌ ਪੁਆਇੰਟ ਪੰਜ ਫੁੱਟ ਅਤੇ ਧੁਰਾ ਦੋ ਫੁੱਟ ਇੱਕ ਇੰਚ ਦਾ ਹੈ। ਸ਼੍ਰੀ ਨਿਸ਼ਾਨ ਸਾਹਿਬ ਨੂੰ ਚਾਰ ਸੌ ਪੰਜਾਹ ਮੀਟਰ ਦਾ ਕੱਪੜਾ ਲੱਗਦਾ ਹੈ। ਇਸ ਨੂੰ ਚੜ੍ਹਾਉਣ ਲਈ ਲਗਭਗ ਪੌਣਾ ਘੰਟਾ ਲੱਗ ਜਾਂਦਾ ਹੈ। ਨਿਸ਼ਾਨ ਸਾਹਿਬ ਦੇ ਡਿਜ਼ਾਈਨ ਨੂੰ ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਨੇ ਬਣਾਇਆ, ਜਦਕਿ ਇਸ ਦੀ ਤਿਆਰੀ ਚੀਨ ਵਿੱਚ ਕੀਤੀ ਗਈ ਹੈ।
ਹਰ ਸਾਲ ਤਕਰੀਬਨ ਉੱਨੀ ਸੌ ਨੜਿਨਵੇਂ ਤੋਂ ਇਸ ਸਥਾਨ ਤੇ ਬਰਸੀ ਤੇ ਪਹੁੰਚੀਦਾ ਹੈ। ਬਹੁਤ ਹੀ ਆਨੰਦ ਅਤੇ ਪਿਆਰ ਵਾਲਾ ਵਾਤਾਵਰਣ ਹੈ। ਬੱਚੇ ਤੇ ਪਰਿਵਾਰਾਂ ਸਮੇਤ ਹਮੇਸ਼ਾ ਪਹੁੰਚੀਦਾ ਹੈ ਤੇ ਹੁੰਮ ਹੁਮਾ ਕੇ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਮਹਾਰਾਜ ਜੀ ਦਾ ਜਸ ਅਤੇ ਪਿਆਰ ਪ੍ਰਾਪਤ ਕਰਨ ਆਉਂਦੀਆਂ ਹਨ। ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਲੈ ਕੇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਤਨੀਆਂ ਕੁਰਬਾਨੀਆਂ ਆਪਣੇ ਲਈ ਕੀਤੀਆਂ। ਸਾਹਿਬਜ਼ਾਦੇ, ਹੋਰ ਸ਼ਹੀਦ, ਬੀਬੀਆਂ, ਭੈਣਾਂ, ਸਿੰਘਾਂ, ਸਿੰਘਣੀਆਂ ਨੇ ਆਪਣੇ ਤੇ ਪਰਉਪਕਾਰ ਕੀਤੇ ਤੇ ਉਹਨਾਂ ਪਰਉਪਕਾਰਾਂ ਦਾ ਸਦਕਾ ਅੱਜ ਆਪਾਂ ਇਹ ਆਨੰਦ ਮਾਣ ਰਹੇ ਹਾਂ।
ਇਸ ਗੁਰੂ ਘਰ ਦੇ ਅੰਦਰ ਸ੍ਰੀ guru granth sahib ਜੀ ਦੇ ਬਹੁਤ ਸੁੰਦਰ ਦਰਬਾਰ ਸਾਹਿਬ ਸਜਾਏ ਗਏ ਨੇ। ਉੱਤਰੀ ਦਰਬਾਰ, ਦੱਖਣੀ ਦਰਬਾਰ, ਪੱਛਮੀ ਦਰਬਾਰ, ਸਦ ਪ੍ਰਕਾਸ਼ ਹਾਲ ਤੇ ਸੱਚਖੰਡ ਸਾਹਿਬ ਸੁਭਾਇਮਾਨ ਹੈ। ਇਸ ਤੋਂ ਇਲਾਵਾ ਇੱਕ ਅੰਮ੍ਰਿਤ ਸੰਚਾਰ ਹਾਲ ਵੀ ਹੈ, ਜਿੱਥੇ ਹਰ ਮਹੀਨੇ ਅੰਮ੍ਰਿਤ ਸੰਚਾਰ ਹੁੰਦਾ ਹੈ। ਦੀਵਾਨ ਹਾਲ, ਪਾਲਕੀ ਹਾਲ, ਸੀਸ ਮਹਿਲ, ਅਜਾਇਬ ਘਰ, ਭਾਈ ਮਰਦਾਨਾ ਜੀ ਹਾਲ ਤੇ ਬੇਬੇ ਨਾਨਕੀ ਹਾਲ ਵੀ ਬਹੁਤ ਸੁੰਦਰ ਢੰਗ ਨਾਲ ਬਣਾਏ ਗਏ ਨੇ।
ਇਸ ਪਵਿੱਤਰ ਅਸਥਾਨ ਤੇ ਦੋ ਮੰਜ਼ਲਾਂ ਵਾਲਾ ਲੰਗਰ ਹਾਲ ਵੀ ਸਥਾਪਿਤ ਹੈ। bulandpuri ਸਾਹਿਬ ਨਾਲ ਸੰਬੰਧਿਤ ਪੰਦਰਾਂ ਹੋਰ ਸਥਾਨ ਵਿਦੇਸ਼ਾਂ 'ਚ ਸੁਸ਼ੋਭਿਤ ਨੇ। ਇੱਥੇ ਇੱਕ ਖਾਸ ਗੱਲ ਹੋਰ, bulandpuri ਸਾਹਿਬ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਤੇ ਇੱਕ ਰੂਹਾਨੀ ਯੂਨੀਵਰਸਿਟੀ ਦੀ ਉਸਾਰੀ ਵੀ ਚੱਲ ਰਹੀ ਹੈ, ਜਿਸ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਦੇਸ਼ ਦੁਨੀਆ ਦੀਆਂ ਪ੍ਰਮੁੱਖ ਇੱਕੀ ਭਾਸ਼ਾਵਾਂ 'ਚ ਅਨੁਵਾਦ ਕਰਕੇ ਪੂਰੀ ਦੁਨੀਆ 'ਚ ਫੈਲਾਇਆ ਜਾਵੇਗਾ। gurudwara ਸਾਹਿਬ ਦੇ ਨਜ਼ਦੀਕ ਹੀ ਗੋਬਿੰਦ ਸਰਵਰ ਸਕੂਲ ਸਥਾਪਿਤ ਕੀਤਾ ਗਿਆ ਹੈ, ਜਿਸ ਵਿੱਚ ਤੇਰਾਂ ਸੌ ਬੱਚੇ ਵਿੱਦਿਆ ਹਾਸਲ ਕਰ ਰਹੇ ਨੇ। ਇਸ ਸਥਾਨ ਤੇ ਬਾਬਾ ਜੀ ਲੰਮੇ ਸਮੇਂ ਤੋਂ ਇਹ ਸੇਵਾਵਾਂ ਨਿਭਾਉਂਦੇ ਆ ਰਹੇ ਨੇ ਤੇ ਗੁਰਮਤਿ ਦਾ ਪ੍ਰਚਾਰ ਕਰਦੇ ਹੋਏ ਕੌਮ ਦੀ ਮਹਾਨ ਸੇਵਾ ਕਰ ਰਹੇ ਨੇ। ਤੁਸੀਂ ਦਰਸ਼ਨ ਕੀਤੇ ਨੇ bulandpuri ਸਾਹਿਬ 'ਚ ਸਥਿਤ ਦਰਬਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਇਸ ਪਵਿੱਤਰ ਅਸਥਾਨ ਦੇ ਦਰਸ਼ਨ ਕਰਕੇ ਤੁਹਾਨੂੰ ਕਿਦਾਂ ਦਾ ਲੱਗਾ, ਫੀਡਬੈਕ ਦੇਣਾ ਨਾ ਭੁੱਲਣਾ feedback at Jagbani dot com ਤੇ। ਹੋਰ ਪਵਿੱਤਰ ਗੁਰਧਾਮਾਂ ਦੇ ਦਰਸ਼ਨ ਕਰਵਾਉਣ ਲਈ ਫਿਰ ਹਾਜ਼ਰ ਹੋਵਾਂਗੇ। ਕੈਮਰਾਮੈਨ ਸਤਨਾਮ ਸਿੰਘ ਦੇ ਨਾਲ ਮਨਦੀਪ ਕੌਰ ਸੰਧੂ, Jagbani ਟੀਵੀ।